India out of Indian democracy, Indian democracy. ਬਣ ਕੇ ਰਹੇਗਾ, ਲੈ ਕੇ ਰਵਾਂਗੇ। ਸਿੰਘੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਿੰਘੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ। ਵਾਈਟ ਹਾਊਸ ਵਿੱਚੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ।
ਇਲਾਕੇ ਦੀਆਂ ਸਿੱਖ ਜਥੇਬੰਦੀਆਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਦੀ ਇਕਤਾਲੀ ਵੀਂ ਵਰ੍ਹੇਗੰਢ ਮੌਕੇ ਵਾਸ਼ਿੰਗਟਨ ਡੀਸੀ ਵਿਖੇ ਸਥਿਤ ਭਾਰਤੀ ਕੌਂਸਲੇਟ ਦੇ ਸਾਹਮਣੇ ਰੋਸ ਮੁਜ਼ਾਹਰੇ ਕੀਤੇ ਗਏ।
Indian democracy, Indian democracy.
ਸਿੱਖ ਸੰਘਰਸ਼ ਵਿੱਚ ਨਿਰੰਤਰ ਕਾਰਜਸ਼ੀਲ ਨਿਊ ਜਰਸੀ ਅਤੇ ਵਾਸ਼ਿੰਗਟਨ ਦੇ ਸਿੱਖ ਆਗੂਆਂ ਨੇ ਇਸ ਰੋਸ ਮੁਜ਼ਾਹਰੇ ਵਿੱਚ ਸ਼ਮੂਲੀਅਤ ਕੀਤੀ।
ਭਿੰਡਰਾਂ ਵਾਲੇ ਸੰਤ ਸਿਪਾਹੀ, ਅਕਾਲ ਤਖਤ ਤੋਂ ਆਈ ਆਵਾਜ਼।
ਇਸ ਮੌਕੇ ਉਹਨਾਂ ਕਿਹਾ ਕਿ ਇਸ ਰੋਸ ਦਾ ਕਾਰਨ ਭਾਰਤ ਸਰਕਾਰ ਦੀ ਸਿੱਖ ਵਿਰੋਧੀ ਮਾਨਸਿਕਤਾ ਹੈ, ਜਿਸ ਦੇ ਚੱਲਦਿਆਂ ਭਾਰਤ ਸਰਕਾਰ ਦੁਆਰਾ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਸਮੇਤ ਵੱਖ-ਵੱਖ ਗੁਰੂ ਘਰਾਂ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਗਿਆ। ਅੱਜ ਵੀ ਭਾਰਤ ਦੀਆਂ ਸਿੱਖ ਵਿਰੋਧੀ ਗਤੀਵਿਧੀਆਂ ਲਗਾਤਾਰ ਜਾਰੀ ਹਨ, ਜਿਸ ਦੇ ਚੱਲਦਿਆਂ ਭਾਰਤ ਨੇ ਆਪਣੀਆਂ ਏਜੰਸੀਆਂ ਰਾਹੀਂ ਵਿਦੇਸ਼ਾਂ ਵਿੱਚ ਵੀ ਸਿੱਖ ਆਗੂਆਂ ਦੇ ਕਤਲ ਕਰਵਾਏ। ਅੱਜ ਵੀ ਸਿੱਖਾਂ ਦੇ ਮਨਾਂ ਵਿੱਚ ਜੂਨ ਚੁਰਾਸੀ ਹਮਲੇ ਦੇ ਜ਼ਖਮ ਅੱਲੇ ਹਨ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਅਨੁਸਾਰ ਪੰਜਾਬ ਭਾਰਤ ਦੇ ਕਬਜ਼ੇ ਵਿੱਚ ਹੈ ਤੇ ਸਿੱਖ ਪੰਜਾਬ ਦੀ ਆਜ਼ਾਦੀ ਲਈ ਅਤੇ ਭਾਰਤੀ ਜ਼ਬਰ ਦੇ ਵਿਰੁੱਧ ਲਗਾਤਾਰ ਸੰਘਰਸ਼ ਕਰਦੇ ਰਹਿਣਗੇ।
ਅੱਜ ਵਾਸ਼ਿੰਗਟਨ ਡੀਸੀ ਭਾਰਤੀ ਐਮਬੈਸੀ ਦੇ ਅੱਗੇ ਜੁੜੇ ਹੋਏ ਆ। ਕਾਰਨ ਹੈਗਾ ਕਿ ਹਰ ਸਾਲ ਜਦੋਂ ਜੂਨ ਦਾ ਮਹੀਨਾ ਆਉਂਦਾ ਆ ਤਾਂ ਸਮੁੱਚੀ ਸਿੱਖ ਕੌਮ ਵਿਸ਼ਵ ਭਰ ਦੇ ਵਿੱਚ ਵਸਦੀ ਥਾਂ ਪਰ ਥਾਂ ਜ਼ਖਮ ਰਿਸਦੇ ਆ, ਜਿਹੜੇ ਭਾਰਤੀ ਹਕੂਮਤ, ਉਹਨਾਂ ਦੀ ਮਸ਼ੀਨਰੀ, ਉਹਨਾਂ ਦੀ ਆਰਮੀ, ਟੈਂਕਾਂ, ਤੋਪਾਂ ਨੇ ਸਾਨੂੰ ਜੂਨ ਉੱਨੀ ਸੌ ਚੁਰਾਸੀ ਨੂੰ ਅਕਾਲ ਤਖਤ ਸਾਹਿਬ ਤੇ, ਦਰਬਾਰ ਸਾਹਿਬ ਤੇ ਹਮਲਾ ਕਰਕੇ ਔਰ ਕਿੰਨੇ ਹੀ ਗੁਰਧਾਮ ਜਿਹੜੇ ਭਾਰਤ ਦੀਆਂ ਦੂਜੀਆਂ ਸਟੇਟਾਂ ਦੇ ਵਿੱਚ ਸਥਿਤ ਹਨ ਤੇ ਉਹਨਾਂ ਨੇ ਅਟੈਕ ਕਰਕੇ ਦਿੱਤੇ, ਸਾਡੀ ਕੌਮ ਦੀ ਜੈਨੋਸਾਈਡ ਜਿਹੜੀ ਆ ਹੋਈ ਆ, ਉਹ ਕਰਕੇ ਦਿੱਤੇ ਆ। ਲਗਾਤਾਰ ਅੱਜ ਤੱਕ ਡਾਇਸਪੋਰਾ ਦੇ ਵਿੱਚ ਜਿਹੜੀ ਆ ਉਹ ਕਿਲਿੰਗ ਸਿੱਖ ਖਾਲਿਸਤਾਨੀ ਲੀਡਰਾਂ ਦੀਆਂ ਹੋ ਰਹੀਆਂ। ਅੱਜ ਭਾਰਤੀ ਐਮਬੈਸੀ ਦੇ ਸਾਹਮਣੇ ਅਸੀਂ ਬਹੁਤ ਵੱਡਾ ਪ੍ਰੋਟੈਸਟ ਲੈ ਕੇ ਆਇਆ। ਸਮੁੱਚੀਆਂ ਜਥੇਬੰਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹਰ ਸਾਲ ਕਰਦੀਆਂ। ਪੂਰੇ ਡਾਇਸਪੋਰਾ ਦੇਸ਼ ਵਿਦੇਸ਼ ਦੇ ਵਿੱਚ, ਪੰਜਾਬ ਦੀ ਸਿੱਖ ਹੋਮਲੈਂਡ ਤੋਂ ਲੈ ਕੇ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਵੱਡੇ ਪ੍ਰੋਟੈਸਟ ਜਿਹੜੇ ਭਾਰਤੀ ਹਕੂਮਤ ਦੇ ਖਿਲਾਫ ਹਰ ਸਾਲ ਹੁੰਦੇ, ਲਗਾਤਾਰਤਾ ਦੇ ਨਾਲ ਹੁੰਦੇ ਆ। ਕਾਰਨ ਇਹ ਆ ਕਿ ਪੰਜਾਬ ਉਹ ਭਾਰਤੀ ਕਬਜ਼ੇ ਦੇ ਵਿੱਚ ਆ, ਆਜ਼ਾਦ ਕਰਵਾਉਣਾ ਆ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜੂਨ ਚੁਰਾਸੀ ਦੇ ਵਿੱਚ ਇਹ ਗੱਲ ਕਹੀ ਸੀ ਕਿ ਜਿਸ ਦਿਨ ਭਾਰਤੀ ਫੌਜ ਦੇ ਨਾਪਾਕ ਕਦਮ, ਉਹਨਾਂ ਦੇ ਟੈਂਕ, ਤੋਪਾਂ, ਆਰਮੀ ਉਹ ਪਰਕਰਮਾ ਦੇ ਵਿੱਚ ਜਦੋਂ ਆਣਗੇ, ਉਸ ਵਕਤ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਨੀਂਹ ਰੱਖੀ ਗਈ ਆ। ਕੌਮ ਦਾ ਬੱਚਾ ਬੱਚਾ, ਉਹ ਭਾਵੇਂ ਰੈਫਰੈਂਡਮ ਹੋਣ, ਉਹ ਭਾਵੇਂ ਪ੍ਰੋਟੈਸਟ ਹੋਣ, ਉਹ ਭਾਵੇਂ ਸੈਮੀਨਾਰ ਹੋਣ ਜਾਂ ਸਾਡੇ ਬੁਲਾਰੇ ਅਲੱਗ-ਅਲੱਗ ਤਕਰੀਰਾਂ ਦੇ ਨਾਲ ਕੌਮ ਨੂੰ ਜਗਾ ਰਹੇ ਨੇ ਕਿ ਭਾਈ ਸਾਡਾ ਸਾਡੀ ਕੌਮ ਦਾ ਹੱਲ ਆਜ਼ਾਦੀ ਦੇ ਵਿੱਚ ਲੁਕਿਆ ਹੋਇਆ। ਅਸੀਂ ਆਪਣੇ ਦੇਸ਼ ਪੰਜਾਬ ਨੂੰ ਭਾਰਤੀ ਕਬਜ਼ੇ ਦੇ ਵਿੱਚੋਂ ਆਜ਼ਾਦ ਕਰਾਉਣਾ ਆ। ਬੜੇ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ, ਇਸ ਗੱਲ ਦਾ ਜਜ਼ਬਾ ਲੈ ਕੇ ਮਨਾਂ ਦੇ ਦਿਲਾਂ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਆ ਔਰ ਨਾਲ ਦੀ ਨਾਲ ਅਕਾਲ ਪੁਰਖ ਪਿਤਾ ਜੀ ਅੱਗੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਅਰਦਾਸ ਵੀ ਆ ਪੂਰੇ ਸਿੱਖ ਜੱਗ ਦੀ ਕਿ ਕੌਮ ਨੂੰ ਉਹ ਖੁੱਸਿਆ ਹੋਇਆ ਘਰ ਖਾਲਿਸਤਾਨ ਬਖਸ਼ੇ ਤੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਨਰੇਸ਼ਨਾਂ ਮਹਿਫੂਜ਼ ਰਹਿ ਸਕਣ। ਸੋ ਅਸੀਂ ਪ੍ਰੋਟੈਸਟ ਦੇ ਵਿੱਚ ਜੁੜਦੇ ਹਾਂ ਔਰ T V ਚੁਰਾਸੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇਸ ਪ੍ਰੋਟੈਸਟ ਮੁਜ਼ਾਹਰੇ ਨੂੰ ਕਵਰ ਕਰ ਰਹੇ ਆ ਜੀ।
ਅੱਜ ਅਸੀਂ ਯੂਨਾਈਟਿਡ ਸਟੇਟ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ, ਬਹੁਤ ਹੀ ਦੂਰ ਦੂਰ ਤੋਂ, ਟਰਾਈ ਸਟੇਟ ਤੋਂ ਔਰ ਵਰਜੀਨੀਆ, ਪੈਂਸਿਲਵੇਨੀਆ ਤੇ ਹੋਰ ਬਹੁਤ ਜ਼ਿਆਦਾ ਸਟੇਟਾਂ ਤੋਂ ਸਿੱਖ ਐਕਟਿਵਿਸਟ ਜਿਹੜੇ ਨੇ ਇੰਡੀਅਨ ਐਮਬੈਸੀ ਦੇ ਅੱਗੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਭਾਰਤੀ ਗੌਰਮੈਂਟ ਨੇ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ, ਜਦੋਂ ਕਿ ਸਿੱਖ ਕੌਮ ਆਪਣੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰ- ਅ, ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਪੁਰਬ ਮਨਾ ਰਹੀਆਂ ਸਨ ਔਰ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਉਹਨਾਂ ਦੇ ਉੱਤੇ ਅਣ ਐਲਾਨਿਆ ਜਿਹੜਾ ਕਹਿਰ ਢਾਇਆ ਸੀ, ਟੈਂਕਾਂ ਤੋਪਾਂ ਦੇ ਨਾਲ ਗੋਲੀਆਂ ਦਾ ਮੀਂਹ ਵਰ੍ਹਾ ਕੇ ਬੱਚੇ, ਬਜ਼ੁਰਗ, ਧੀਆਂ ਭੈਣਾਂ ਨੂੰ ਕਤਲ ਕਰ ਦਿੱਤਾ ਗਿਆ ਸੀ। ਉਹਦੀ ਯਾਦ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਆਲ ਓਵਰ ਦਾ ਵਰਲਡ ਇਸ ਦਿਨ ਨੂੰ ਯਾਦ ਕਰਦੀਆਂ ਹਨ, ਜਦੋਂ ਇਹਨਾਂ ਨੇ ਅਕਾਲ ਤਖਤ ਢਹਿ ਢੇਰੀ ਕਰਤਾ ਸੀ ਔਰ ਹਰਮੰਦਰ ਸਾਹਿਬ ਦੇ ਵਿੱਚ ਵੀ ਗੋਲੀਆਂ ਵੱਜੀਆਂ ਸਨ। ਸੈਂਤੀ ਹੋਰ ਗੁਰਧਾਮ ਜਿਨ੍ਹਾਂ ਨੂੰ ਅੱਗਾਂ ਲਾ ਕੇ ਸਾੜਿਆ ਗਿਆ ਸੀ। ਦਿੱਲੀ ਦੇ ਵਿੱਚ ਹਜ਼ਾਰਾਂ ਸਿੱਖ ਜਿਹੜੇ ਸੀ, ਉਹਨਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਬਹੁਤ ਹੀ ਅਸਹਿ ਤੇ ਅਕਹਿ ਦੁੱਖ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਉਹਦੀ ਯਾਦ ਦੇ ਵਿੱਚ ਦੂਰ ਦੁਰਾਡੇ ਹਰ ਥਾਂ ਦੇ ਉੱਤੇ ਸਿੱਖ ਕੌਮ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ ਔਰ ਇਹ ਕਦੇ ਨਾ ਬਖਸ਼ਣਯੋਗ ਔਰ ਕਦੇ ਨਾ ਭੁੱਲਣ ਵਾਲਾ ਦਿਨ ਜਿਹੜਾ ਹੈ, ਹਰ ਸਾਲ ਸਿੱਖ ਕੌਮ ਮਨਾਉਂਦੀ ਹੈ ਔਰ ਮਨਾਉਂਦੀ ਰਹੇਗੀ।
ਅੱਜ ਅਸੀਂ ਜੋ ਇਕਤਾਲੀ ਸਾਲ ਪਹਿਲਾਂ ਸਾਡਾ ਅਕਾਲ ਤਖਤ ਢਾਇਆ, ਇੰਡੀਆ ਸਟੇਟ ਸਾਡੀ ਦੁਸ਼ਮਣ ਸਟੇਟ ਖਾਲਿਸਤਾਨ ਦੀ ਆ, ਇਹਨੂੰ ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਦੱਸਣ ਆਏ ਆ। ਅਸੀਂ ਅਸੀਂ ਇਕਤਾਲੀ ਸਾਲ ਤੋਂ ਲੜਾਈ ਲੜ ਰਹੇ ਆ। ਸਾਡੇ ਲੀਡਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਨੂੰ ਇੱਕ ਵਰਲਡ ਸਿੱਖ ਕੌਮ ਨੂੰ ਦੇ ਗਏ ਆ ਕਿ ਜਿਸ ਦਿਨ ਅਕਾਲ ਤਖਤ ਤੇ ਹਮਲਾ ਹੋਏਗਾ, ਖਾਲਸਾ ਦੀ ਨੀਂਹ ਰੱਖੀ ਜਾਏਗੀ। ਉਹਨਾਂ ਦੇ ਵਚਨ ਨੂੰ ਪੂਰਾ ਕਰਨ ਲਈ ਸਾਰੀ ਕੌਮ ਇਕਤਾਲੀ ਸਾਲ ਤੋਂ ਲਾ ਕੇ ਅੱਜ ਤੱਕ ਤਿਆਰ ਬਰ ਤਿਆਰ ਆ। ਜਿੱਥੇ ਵੀ ਤੁਹਾਡੀਆਂ ਐਮਬੈਸੀਆਂ ਹਨ, ਉੱਥੇ ਅਸੀਂ ਹਰ ਜਗ੍ਹਾ ਉਹਨਾਂ ਨੂੰ ਰੋਕਦੇ ਹਾਂ ਤੇ ਰੋਕਦੇ ਰਵਾਂਗੇ। ਇਹ ਸੁਨੇਹਾ ਅਸੀਂ ਦੁਨੀਆ ਦੇ ਵਿੱਚ ਦੇ ਦਿੱਤਾ ਆ ਕਿ ਟੈਰਰਿਸਟ ਕੌਣ ਆ। ਤੁਸੀਂ ਟੈਰਰਿਸਟ ਦੁਨੀਆ ਦੇ ਵਿੱਚ ਹੋ ਚੁੱਕੇ ਹੋ। ਤੁਸੀਂ ਪਾਕਿਸਤਾਨ ਦੇ ਵਿੱਚ, ਇੰਗਲੈਂਡ ਦੇ ਵਿੱਚ ਤੇ ਨਿੱਜਰ ਸਾਹਿਬ ਕੈਨੇਡਾ ਦੇ ਵਿੱਚ ਜੋ ਸਾਡੇ ਸਿੰਘ ਸ਼ਹੀਦ ਕੀਤੇ ਹਨ ਤੇ ਅਮਰੀਕਾ ਦੇ ਵਿੱਚ ਵੀ ਤੁਸੀਂ ਕੋਸ਼ਿਸ਼ ਕੀਤੀ ਆ, ਜਿੱਥੇ ਤੁਸੀਂ ਪਕੜੇ ਗਏ ਹੋ। ਅੱਜ ਦੇ ਕਤਲ, ਅੱਜ ਦੇ ਟੈਰਰਿਸਟ ਇੰਡੀਆ ਸਟੇਟ ਜਿਹੜੇ ਮੇਰੇ ਸਾਹਮਣੇ ਆ, ਜਿਹਦਾ ਝੰਡਾ ਚੱਲਦਾ, ਇਹ ਟੈਰਰਿਸਟਾਂ ਦਾ ਝੰਡਾ ਆ, ਇਹ ਡੈਮੋਕ੍ਰੇਸੀ ਦਾ ਝੰਡਾ ਨਹੀਂ। ਅਸੀਂ ਦੁਨੀਆ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਟੈਰਰਿਸਟ ਕੌਣ ਆ। ਔਰ ਮੈਂ ਦੱਸਣਾ ਚਾਹੁੰਦਾ ਆ ਕਿ ਸਿੱਖ ਕੌਮ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਲੜਾਈ ਬੜੀ ਵਧੀਆ ਤਰੀਕੇ ਦੇ ਨਾਲ ਲੜ ਰਹੀ ਆ ਤੇ ਅੱਜ ਸਾਡਾ ਜਿਹੜਾ ਸੁਪਨਾ ਆ, ਸਾਡਾ ਜਿਹੜਾ ਮਿਸ਼ਨ ਆ ਦੁਨੀਆ ਦੇ ਵਿੱਚ, ਉਹ ਪੂਰਾ ਹੋਣ ਜਾ ਰਿਹਾ ਆ। ਅਸੀਂ ਸਾਰੇ ਭਰਾ ਚੁਰਾਸੀ ਦੇ ਇਸ ਕੰਮ ਨੂੰ ਲੱਗੇ ਆ ਤੇ ਅੱਜ ਬੂਰ ਪੈਣਾ ਦੁਨੀਆ ਦੇ ਵਿੱਚ ਸ਼ੁਰੂ ਹੋ ਗਿਆ ਹੈ। ਦੁਨੀਆ ਦੇ ਜਿਹੜੇ ਕੰਟਰੀ ਸਾਨੂੰ ਰੈਕੋਗਨਾਈਜ਼ ਕਰ ਰਹੇ ਹਨ ਕਿ ਸਿੱਖਾਂ ਨੂੰ ਇੱਕ ਸੈਪਰੇਟ ਖਾਲਿਸਤਾਨ ਚਾਹੀਦਾ ਆ। ਇਹ ਬਹੁਤ ਜਲਦ ਤੋਂ ਜਲਦੀ ਅਸੀਂ ਇੰਡੀਆ ਸਟੇਟ ਨੂੰ ਦੱਸਣਾ ਚਾਹੁੰਦੇ ਆ, ਅਸੀਂ ਦੁਸ਼ਮਣਾਂ ਨੂੰ ਦੱਸਣਾ ਚਾਹੁੰਦੇ ਆ, ਦੁਸ਼ਮਣੋ ਜਿੱਧਰ ਮਰਜ਼ੀ ਭੱਜ ਲਓ, ਅਸੀਂ ਤੁਹਾਡੇ ਮਗਰ ਮਗਰ ਆ, ਜਿੱਧਰ ਮਰਜ਼ੀ ਭੱਜ ਲਓ। ਉਹ ਦਿਨ ਦੂਰ ਨਹੀਂ ਜਿਸ ਦਿਨ ਸਾਡਾ ਝੰਡਾ ਦੁਨੀਆ ਦੇ ਵਿੱਚ ਖਾਲਿਸਤਾਨ ਦਾ ਚੜ੍ਹੇਗਾ।
ਸਤਿ ਸ੍ਰੀ ਅਕਾਲ।
ਇਹ ਦੱਸਣਾ ਚਾਹੁੰਦੇ ਆ, ਖਾਲਿਸਤਾਨੀਆਂ ਨਾਲ ਜੇ ਟੇਬਲ ਤੇ ਬਹਿਣਾ, ਤੁਸੀਂ ਟੇਬਲ ਤੇ ਬਹਿ ਸਕਦੇ ਹੋ। ਅਸੀਂ ਆਪਣੇ ਸ਼ਾਂਤਮਈ ਤਰੀਕੇ ਦੇ ਨਾਲ ਆਪਦੀ ਲੜਾਈ ਲੜ ਰਹੇ ਹਾਂ। ਤੁਸੀਂ ਲੜਾਈ ਹੋਰ ਤਰੀਕੇ ਨਾਲ ਲੜ ਰਹੇ ਹੋ, ਪਰ ਅਸੀਂ ਆਪਣੀ ਸਟਿਲ ਲੜਾਈ ਜਿਹੜੀ ਆ ਸ਼ਾਂਤਮਈ ਤਰੀਕੇ ਦੇ ਨਾਲ ਲੜ ਰਹੇ ਹਾਂ। ਇਹ ਦੂਰ ਦਾ ਨਹੀਂ ਜਿਸ ਦਿਨ ਹਰ ਜਗ੍ਹਾ ਖਾਲਿਸਤਾਨ ਦਾ ਝੰਡਾ ਚੜ੍ਹੇਗਾ। ਖਾਲਿਸਤਾਨ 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 ਖਾਲਿਸਤਾਨ।
ਜਿੰਦਾਬਾਦ, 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 ਜਿੰਦਾਬਾਦ।